ਹਾਂਜੀ, ਸਵੇਰ ਦਾ ਟਾਈਮ ਆ ਤੇ ਅੱਜ ਆਪਾਂ ਗੱਡੀ ਸ਼੍ਰੀ ਆ ਕਾਰਗਿਲ ਤੋਂ ਕਾਰਗਿਲ ਤੋਂ ਆਪਾਂ ਤੋਰਤੀ ਆ ਲੇਹ ਲਦਾਖ, ਗੁਰਦੁਆਰਾ ਪੱਥਰ ਸਾਹਿਬ। ਠੀਕ ਹੈ ਜੀ, ਲੇਹ ਲਦਾਖ ਵਾਲੀ ਸਾਈਡ ਆਪਾਂ ਗੱਡੀ ਤੋਰਤੀ ਅੱਜ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਅ, ਅਗਲੇ ਪਾਸੇ ਲਦਾਖ ਜਾਵਾਂਗੇ। ਲਦਾਖ ਤੋਂ ਫਿਰ ਅਗਲੇ ਪਾਸੇ ਫਿਰ ਆਪਾਂ ਅ, ਜਿਹੜੀ ਇੱਕ ਉਹ ਲੇਕ ਆ ਇੱਕ ਵੇਖਣ ਵਾਲੀ ਆ, ਫਿਰ ਆਪਾਂ ਪੈਂਗੋਂਗ ਲੇਕ ਆ ਉਹ ਦੇਖਾਂਗੇ। ਠੀਕ ਹੈ ਜੀ, ਆ ਬਾਹਰ ਦਾ ਵਿਊ ਆ ਦੇਖ ਲਓ। ਠੀਕ ਹੈ ਜੀ, ਸਾਰੇ ਪਾਸੇ ਪਹਾੜ ਹੀ ਪਹਾੜ ਆ, ਸਾਰੇ ਪਾਸੇ ਪਹਾੜ ਹੀ ਪਹਾੜ ਆ ਸਾਰੇ ਪਾਸੇ। ਠੀਕ ਹੈ ਜੀ, ਤੇ ਬਹੁਤ ਵਧੀਆ ਵਿਊ ਆ ਇੱਥੋਂ ਦਾ, ਆ ਦੇਖੋ। ਠੀਕ ਹੈ ਜੀ, ਤੇ ਅਗਲੀ ਵੀ ਜਾਣਕਾਰੀ ਅਪਡੇਟ ਨਾਲ ਫਿਰ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਫਿਰ ਆਪਾਂ ਸਾਂਝੀ ਕਰਾਂਗੇ। ਇੱਥੇ ਠੰਡ ਆ ਹਨਾ, ਠੰਡ ਕਾਫੀ ਆ ਇੱਥੇ, ਤਾਂ ਹੀ ਸਾਨੂੰ ਜੈਕਟਾਂ ਪਾਉਣੀਆਂ ਪੈ ਗਈਆਂ ਕਾਰਗਿਲ ਤੋਂ। ਇਹ ਆ ਜੀ ਜਦੋਂ ਆਪਾਂ ਲੇਹ ਲਦਾਖ ਨੂੰ ਜਾਂਦੇ ਆ ਨਾ ਜੀ ਕਾਰਗਿਲ ਤੋਂ, ਇਹ ਰਸਤੇ ਦਾ ਵਿਊ ਆ ਜੀ। ਇਹ ਸੁੰਨ ਸੁਨਾ ਏਰੀਆ ਤੇ ਰਸਤੇ ਦੇ ਵਿੱਚ ਕੁਛ ਨਹੀਂ, ਗੱਡੀਆਂ ਇਕੱਲੇ ਟਰੱਕ ਟਰੁੱਕ ਜਿਹੇ ਜਾਂਦੇ ਬਸ, ਉਹ ਆਪਾਂ ਨੂੰ ਦਿਖਦੇ ਆ ਜਾਂ ਪਹਾੜ ਆ।
ਤੀਹ ਕਿਲੋਮੀਟਰ
ਤੀਹ ਕਿਲੋਮੀਟਰ ਇਦਾਂ ਹੀ ਤੁਰੇ ਜਾਣਾ ਆਪਾਂ। ਠੀਕ ਹੈ ਜੀ, ਤੇ ਅੱਜ ਜਾਕਟਾਂ ਪਾ ਲਈਆਂ ਆਪਾਂ, ਠੰਡ ਹੋ ਗਈ ਸੀਗੀ ਤੇ ਜਾਕਟਾਂ ਪਾ ਲਈਆਂ। ਦੇਖੋ ਕੁਦਰਤ ਦੇ ਰੰਗ ਆ ਹਨਾ, ਕੱਲ ਬਰਫ਼ ਵੀ ਪਈ ਆ ਰਸਤੇ ਦੇ ਵਿੱਚ, ਅੱਜ ਠੰਡ ਆ। ਇੱਥੇ ਸਿਰਫ ਅੱਠ ਨੌਂ ਡਿਗਰੀ, ਸੱਤ ਅੱਠ, ਬਸ ਇੱਥੇ ਇੰਨਾ ਕੁ ਟੈਂਪਰੇਚਰ ਆ। ਹਜੇ ਗਾਂਹ ਲੇਹ ਲਦਾਖ ਤਾਂ ਸ਼ਾਇਦ ਕੀ ਪਤਾ ਇਦੋਂ ਵੀ ਘੱਟ ਹੋਵੇ ਜਾਂ ਮਾਈਨਸ 'ਚ ਹੋਵੇ। ਹਾਂਜੀ, ਲਓ ਬਈ, ਲੇਹ ਹਜੇ ਰਹਿ ਗਿਆ ਇੱਕ ਸੌ ਸੱਤਰ ਕਿਲੋਮੀਟਰ ਤੇ ਆਪਾਂ ਪਹੁੰਚ ਗਏ ਆ। ਆ ਪਤਾ ਨਹੀਂ ਕੀ ਆ ਨਾਮੀ ਕਲਾ। ਹਾਂ, ਸਾਰਾ ਨਕਸ਼ਾ ਬਣਿਆ ਹੋਇਆ ਬਈ ਇੱਥੋਂ ਦਾ ਵੀ ਹਨਾ, A to Z। ਇੱਥੇ ਥੋੜੀ ਆਕਸੀਜਨ ਦੀ ਕਮੀ ਆ, ਸਾਹ ਚੜਦਾ, ਸਾਹ ਫੁੱਲਦਾ ਥੋੜਾ ਜਿਹਾ, ਕਿਉਂਕਿ ਆਕਸੀਜਨ ਲੈਵਲ ਇੱਥੇ ਆ ਕੇ ਬਿਲਕੁਲ ਲੋ ਹੋ ਜਾਂਦਾ, ਘਟ ਜਾਂਦੀ ਆ ਆਕਸੀਜਨ। ਜਿਵੇਂ ਉਹ ਸਾਡਾ ਇੱਕ ਬੰਦਾ, ਉਹਦੀ ਆਕਸੀਜਨ ਥੋੜੀ ਲੋ ਹੋ ਗਈ ਆ ਸਾਡੇ ਬੰਦੇ ਦੀ, ਤੇ ਹੁਣ ਅਸੀਂ ਉਹਨੂੰ ਥੋੜੀ ਦਵਾਈ ਬੂਟੀ ਦੇ ਰਹੇ ਹਾਂ। ਠੀਕ ਹੈ, ਠੀਕ ਹੈ ਜੀ। ਤੇ ਬਾਕੀ ਜਿੱਦਾਂ ਜਿੱਦਾਂ ਅੱਗੇ ਜਾਵਾਂਗੇ ਉਦਾਂ ਦਾ ਮਾਹੌਲ ਦਿਖਾਵਾਂ। ਠੰਡ ਬਹੁਤ ਆ ਇੱਥੇ ਤੇ ਪੂਰਾ ਚਿੱਲ ਮਾਹੌਲ ਆ ਬਈ, ਟੈਂਪਰੇਚਰ ਜਮਾਂ ਘੱਟ ਆ ਇੱਥੇ, ਸਾਹ ਵੀ ਚੜ੍ਹਦਾ। ਤੁਹਾਨੂੰ ਗੱਲਾਂ ਕਰਦਿਆਂ ਤੋਂ ਤੇ ਬੋਲਦਿਆਂ ਤੋਂ ਪਤਾ ਲੱਗਦਾ ਉਹ, ਕਿਉਂਕਿ ਆਕਸੀਜਨ ਲੈਵਲ ਇੱਥੇ ਬਿਲਕੁਲ ਲੋ ਆ, ਘੱਟ ਆਕਸੀਜਨ ਲੈਵਲ। ਠੀਕ ਆ, ਆਈ ਲਵ। ਠੀਕ ਹੈ ਜੀ, ਉਹ ਬਈ ਬੱਦਲਾਂ 'ਚ ਪਹੁੰਚ ਗਏ ਆਪਾਂ ਜਮਾਂ ਹਨਾ। ਆ ਬੱਦਲ ਆ ਗਏ ਵਿੱਚ, ਉਧਰੋਂ ਆਏ ਆ ਉਹ ਪਿਛਲੇ ਬੱਦਲਾਂ 'ਚ। ਬਸ ਇੱਥੇ ਥੋੜੀ ਜਿਹੀ ਨਾ ਆਕਸੀਜਨ ਘੱਟ ਆ, ਥੋੜੀ ਜਿਹੀ ਸਾਹ ਚੜਦਾ। ਠੀਕ ਆ। ਉਹ ਮੁੰਡੇ ਨੇ ਕੱਢ ਲਿਆ ਹਰਾ ਕੋਟ, ਸਾਡੇ ਵਾਲੇ ਨੇ ਵੀ ਆਪਦਾ ਹਰਾ ਕੋਟ ਕੱਢ ਲਿਆ ਉਹਨੇ ਵੀ। ਤੇ ਬੱਦਲਾਂ 'ਚ ਪਹੁੰਚ ਗਏ ਲੇਹ ਲਦਾਖ। ਆ ਚਾਰੇ ਪਾਸੇ ਇੱਕ ਚੀਜ਼ ਹੋਰ ਦਿਖਾਈਏ ਬਾਈ, ਪਿੱਛੇ ਬਾਲੀ ਸੀ, ਅਸੀਂ ਉੱਥੇ ਗੱਡੀ ਰੋਕਣ ਲੱਗੇ ਸੀ ਤੇ ਉੱਥੇ ਹਨਾ ਇੱਕ ਤਾਂ ਸਾਹ ਚੜੀ ਜਾਂਦਾ। ਆਹ ਰਾਤ ਬਰਫ਼ ਪਈ ਆ ਬਾਈ, ਆਹ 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 ਜਿਹੜੀ ਬਰਫ਼ ਆ ਨਾ, ਆਹ ਦੇਖੋ, ਆਹ ਵੀ ਆਹ ਵੀ, ਇਹ ਸਾਰੀ ਰਾਤ ਬਰਫ਼ ਪਈ ਹੈ। ਠੀਕ ਹੈ ਜੀ। ਤੇ ਦਿਖਾਉਣੇ ਆ ਤੁਹਾਨੂੰ ਘੈਂਟ ਵਿਊ ਇੱਥੋਂ ਦਾ ਆਪਾਂ। ਠੀਕ ਆ। ਆਹ ਸਾਰੇ ਮਗਰਲੇ ਪਾਸੇ ਬੱਦਲ ਆ, ਬੱਦਲ ਫਸੇ ਪਏ ਆ ਪਹਾੜਾਂ ਦੇ ਵਿੱਚ। ਮੇਰੀ ਬੈਕ ਸਾਈਡ ਜਿਹੜੇ ਤੁਸੀਂ ਦੇਖ ਰਹੇ ਆ ਹਨਾ, ਬੜੇ ਸੋਹਣੇ ਪਹਾੜ ਆ, ਬੜਾ ਸੋਹਣਾ ਰੰਗ ਆ, ਚਮਕ ਬਹੁਤ ਸੋਹਣੀ ਆ ਪਹਾੜਾਂ ਦੀ, ਹਰੇਕ ਪਾਸੇ ਦੇਖ ਰਹੇ ਆ ਤੁਸੀਂ। ਠੀਕ ਆ। ਆਪਾਂ ਵੀਰੇ ਹੁਣ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ। ਲੇਹ ਲਦਾਖ ਪੱਥਰ ਸਾਹਿਬ ਗੁਰਦੁਆਰਾ ਹੁੰਦਾ ਨਾ, ਲੇਹ ਤੋਂ ਪਹਿਲਾਂ ਆਉਂਦਾ ਪੱਥਰ ਸਾਹਿਬ ਗੁਰਦੁਆਰਾ। ਰਾਜੇ ਕਿੰਨੇ ਕਿਲੋਮੀਟਰ ਪਹਿਲਾਂ ਆਉਂਦਾ ਉਹ? ਹੈ ਰਾਜੇ ਵੀਹ ਕਿਲੋਮੀਟਰ? ਵੀਹ ਕਿਲੋਮੀਟਰ ਵੀਰੇ ਪਹਿਲਾਂ ਆਉਂਦਾ। ਹੁਣ ਆਪਾਂ ਜਮਾਂ ਪਹਾੜਾਂ ਦੀਆਂ ਚੋਟੀਆਂ ਤੇ ਆ ਗਏ ਆ, ਕਹਿ ਦਈਏ ਵੀ ਬੱਦਲ ਤੇ ਪਹਾੜ ਸੇਮ ਹੋਏ ਪਏ ਆ, ਰਲੇ ਪਏ ਆ ਇੱਥੇ। ਆ ਇੱਕ ਨਿੱਕਾ ਜਿਹਾ ਗਰਾਊਂਡ ਆਇਆ ਸੀ, ਚਲੋ ਮੌਕਾ ਮਿਲਿਆ। ਵੈਸੇ ਡਰਾਈਵਰੀ ਬੜੀ ਟਫ ਆ ਇੱਥੇ ਹਨਾ, ਜਿਹੜੇ ਰੋਡ ਆ ਤੇ ਪਹਾੜ ਬਹੁਤ ਵੱਡੇ ਵੱਡੇ ਆ। ਇੱਥੇ ਥੋੜਾ ਜਿਹਾ ਰੋਡ ਸਾਫ਼ ਆਇਆ ਤੇ ਮੈਂ ਸੋਚਿਆ ਤੁਹਾਡੇ ਨਾਲ ਥੋੜਾ ਜਿਹਾ ਜਾਣਕਾਰੀ ਥੋੜੀ ਸਾਂਝੀ ਕਰਦਾ। ਇਧਰ ਆ ਜਿਹੜੇ ਪਹਾੜ ਆ, ਪਲੇਨ ਆ, ਜਾਂ ਤਾਂ ਇੱਥੇ ਕੁਝ ਬਣੂਗਾ ਹਨਾ, ਇਹਦੀ ਮਿੰਤੀ ਗਿਣਤੀ ਮਾਰ ਕੇ ਰੱਖੇ ਪਏ ਆ ਲੋਕਾਂ ਨੇ। ਤੇ ਇੱਥੇ ਥਾਂ ਥਾਂ ਤੇ ਲਿਖ ਕੇ ਲਾਇਆ ਹੋਇਆ ਭਾਈ ਕੋਈ ਨਸ਼ਾ ਕਰਕੇ ਡਰਾਈਵਰੀ ਨਾ ਕਰੋ। ਠੀਕ ਹੈ ਜੀ। ਤੇ ਬਹੁਤ ਵਧੀਆ ਮਾਹੌਲ ਆ ਬਾਈ। ਮੈਂ ਤਾਂ ਇਹ ਕਹਿਣਾ ਯਾਰ, ਜਿਹੜਾ ਇੱਥੇ ਆ ਗਿਆ ਨਾ ਇੱਕ ਵਾਰੀ ਯਾਰ, ਉਹ ਯਾਦ ਕਰੂਗਾ ਵਾਕਈ ਯਾਰ ਦੁਨੀਆ ਦੀ ਜੰਨਤ ਵੇਖੀ ਆ। ਉਹ ਸਿਆਣੇ ਕਹਿੰਦੇ ਸੀ ਨਾ ਪਹਿਲਾਂ, ਜਿਹਨੇ ਲਾਹੌਰ ਨਹੀਂ ਵੇਖਿਆ ਕੱਖ ਨਹੀਂ ਵੇਖਿਆ, ਕਹਿੰਦੇ ਕਿ ਜਿਹਨੇ ਕਸ਼ਮੀਰ ਨਹੀਂ ਵੇਖਿਆ ਉਹਨੇ ਜੰਨਤ ਨਹੀਂ ਦੇਖੀ। ਯਾਰ ਮੈਂ ਤਾਂ ਇਹ ਕਹੂੰਗਾ ਜਿਹਨੇ ਲੇਹ ਨਹੀਂ ਦੇਖਿਆ ਨਾ ਉਹਨੇ ਦੁਨੀਆ ਨਹੀਂ ਦੇਖੀ ਯਾਰ। ਠੀਕ ਆ। ਹਜੇ ਤਾਂ ਪਹੁੰਚੇ ਨਹੀਂ ਤੇ ਪਹਿਲਾਂ ਹੀ ਬੜਾ ਸੋਹਣਾ ਮਾਹੌਲ ਆ, ਜਦੋਂ ਪਹੁੰਚ ਕੇ ਵਿਖਾਊਂਗਾ ਤੁਹਾਨੂੰ ਮਾਹੌਲ ਉਹ ਇਦੋਂ ਵੀ ਟਫ ਹੋਊਗਾ। ਜੁੜੇ ਰਹੋ ਜੋ ਆਪਣੇ ਨਾਲ। Okay bye. ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਗੁਰਦੁਆਰਾ ਪੱਥਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ, ਇਤਿਹਾਸਿਕ ਸਥਾਨ ਆ ਇਹ। ਤੇ ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਸਾਰੇ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ ਆਪਾਂ ਹਨਾ। ਆ ਤੁਸੀਂ ਦੇਖ ਸਕਦੇ ਹੋ ਤੇ ਗਿਆਰਾਂ ਹਜ਼ਾਰ ਪੰਜ ਸੌ ਤੇਤੀ ਫੁੱਟ ਤੇ ਬਣਿਆ। ਧਰਤੀ ਤੇ ਉਚਾਈ ਹੈ ਜੀ ਇਹਦੀ ਸਮੁੰਦਰ ਤਲ ਤੋਂ ਗਿਆਰਾਂ ਹਜ਼ਾਰ ਪੰਜ ਸੌ ਤੇਤੀ ਫੁੱਟ ਇਹਦੀ ਉਚਾਈ ਹੈ ਜੀ।
ਇਹ ਸਮੁੰਦਰ
ਸਾਹਮਣੇ ਦੇਖ ਸਕਦੇ ਹੋ ਤੁਸੀਂ ਗੁਰੂ ਘਰ ਆ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਦੇਖੋ ਜੀ ਗੁਰੂ ਸਾਹਿਬ ਦੀ ਭਗਤੀ ਤੇ ਗੁਰੂ ਸਾਹਿਬ ਦੀ ਸ਼ਕਤੀ ਹਨਾ ਜੀ। ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਦਰਸ਼ਨ ਨਜ਼ਾਰੇ ਕਰਾਉਣੇ ਆ ਤੁਹਾਨੂੰ। ਵਾਹਿਗੁਰੂ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਸਾਹਮਣੇ ਜਿਹੜਾ ਪੱਥਰ ਸਾਹਿਬ ਆ, ਗੁਰਦੁਆਰਾ ਸਾਹਿਬ ਆ ਗਿਆ ਜੀ। ਆਹ ਜਿਹੜਾ ਸਾਹਮਣੇ ਪੱਥਰ ਪਿਆ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਗਤੀ ਕੀਤੀ ਸੀ। ਅਗਲੇ ਪਾਸੇ ਤੁਹਾਨੂੰ ਫਰੰਟ ਵੀ ਦਿਖਾ ਰਹੇ ਹਾਂ, ਤੁਸੀਂ ਦੇਖੋ ਆਵੇ ਜਿੱਥੇ ਸੰਗਤ ਮੱਥਾ ਟੇਕ ਰਹੀ ਆ, ਉਹ ਸਾਹਮਣੇ ਉੱਥੇ ਗੁਰੂ ਸਾਹਿਬ ਬੈਠੇ ਸੀਗੇ ਜਦੋਂ ਉੱਤੋਂ ਪੱਥਰ ਨੂੰ ਧੱਕਾ ਦਿੱਤਾ ਗਿਆ ਸੀ ਨਾ, ਉਹ ਸਾਹਮਣੇ। ਲਓ ਵੀ ਮਿੱਤਰੋ, ਇਹ ਆ ਹੁਣ ਬਾਹਰ ਦਾ ਹਨਾ ਵਿਊ, ਗੁਰਦੁਆਰਾ ਪੱਥਰ ਸਾਹਿਬ ਦਾ ਵਿਊ ਆ ਬਾਹਰ ਦਾ ਹਨਾ ਜੀ। ਤੇ ਆਹ ਮੇਨ ਗੇਟ ਆ ਇੱਥੋਂ ਗੁਰਦੁਆਰਾ ਪੱਥਰ ਸਾਹਿਬ ਦਾ ਹਨਾ ਜੀ, ਇੱਧਰ ਦੀ ਐਂਟਰੀ ਆ। ਉਸ ਤੋਂ ਬਾਅਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਉੱਪਰ ਆ ਜੀ। ਇੱਥੇ ਲੰਗਰ ਹਾਲ ਆ, ਸੰਗਤਾਂ ਆਉਂਦੀਆਂ, ਦਰਸ਼ਨ ਕਰਦੀਆਂ। ਮੈਂ ਕਹਿਣਾ ਉਹ ਕਹਿੰਦੇ ਹੁੰਦੇ ਨਾ, ਜਿਹਨੇ ਲਾਹੌਰ ਨਹੀਂ ਦੇਖਿਆ ਕੁਛ ਨਹੀਂ ਦੇਖਿਆ, ਕਹਿੰਦੇ ਹੁੰਦੇ ਆ ਵੀ ਜਿਹਨੇ ਇੱਕ ਤਾਂ ਵਿੱਚ ਟੋਕਣ ਵਾਲੇ ਬਹੁਤ ਆ, ਸਾਰੀ ਦਿਹਾੜੀ ਰੱਜੇ ਨਹੀਂ ਫੋਟੋਆਂ ਖਿੱਚ ਖਿੱਚ ਕੇ, ਤੁਸੀਂ ਦੱਸੋ ਹੈਂ। ਤੇ ਮੈਂ ਤਾਂ ਇਹ ਕਹਿਣਾ ਯਾਰ ਵੀ ਜਿਹਨੇ ਨਾ ਗੁਰੂ ਸਾਹਿਬ ਦਾ ਗੁਰਦੁਆਰਾ ਪੱਥਰ ਸਾਹਿਬ ਨਹੀਂ ਨਾ ਦੇਖਿਆ ਲੇਹ ਆ ਕੇ, ਉਹ ਸਮਝ ਲਓ ਉਹਨੇ ਕੱਖ ਨਹੀਂ ਦੇਖਿਆ ਦੁਨੀਆ ਤੇ। ਇੱਕ ਵਾਰੀ ਵੀਰੇ ਜ਼ਰੂਰ ਆਓ ਯਾਰ, ਬਹੁਤ ਸੋਹਣਾ ਮੌਸਮ ਆ ਤੇ ਉਨੱਤੀ ਸ਼ਾਇਦ ਉਨੱਤੀ ਮਈ ਅੱਜ ਹਨਾ ਵੀਹ ਸੌ ਚੌਵੀ, ਬਹੁਤ ਠੰਡ ਆ ਹਨਾ, ਜੈਕਟਾਂ ਪਾ ਕੇ ਰੱਖਣੀਆਂ ਪੈਂਦੀਆਂ। ਬਹੁਤ ਵਧੀਆ ਵਿਊ ਆ, ਇੱਕ ਵਾਰੀ ਜ਼ਰੂਰ ਆਓ ਤੁਸੀਂ ਵੀ, ਦਰਸ਼ਨ ਕਰੋ ਆ ਕੇ ਗੁਰਦੁਆਰਾ ਸਾਹਿਬ ਦੇ, ਆਪਣੀ ਫੈਮਿਲੀ ਨਾਲ ਆਓ ਚਾਹੇ ਆਪਣੇ ਦੋਸਤਾਂ ਨਾਲ ਆਓ, ਜਿੱਦਾਂ ਵੀ ਆਉਣਾ ਹਨਾ, ਇੱਕ ਵਾਰ ਜ਼ਰੂਰ ਆ ਕੇ ਦਰਸ਼ਨ ਕਰੋ। ਗੋਰੇ ਵੀ ਆਉਂਦੇ ਆ ਦੇਖੋ ਇੱਥੇ ਨਾ, ਗੋਰੇ ਵੀ ਆਉਂਦੇ ਆ ਦਰਸ਼ਨ ਕਰਨ, ਇਹ ਵੀ ਬੈਠੇ ਆ, ਕੁਛ ਪਹਿਲਾਂ ਆਏ ਸੀਗੇ, ਠੀਕ ਹੈ। ਤੇ ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਉਹ ਫੌਜੀ ਵੀਰ ਕਰਦੇ ਆ, ਠੀਕ ਹੈ ਜੀ। ਦੋਸਤੋ ਇਸ ਟਾਈਮ ਆਪਾਂ ਖੜੇ ਆ ਲੇਹ ਸ਼ਹਿਰ ਦੇ ਵਿੱਚ।
ਬਾਹਰ ਲਿਖਿਆ ਪਿਆ, ਆ ਲਿਖਿਆ।
ਆਪਾਂ ਜਿੱਦਾਂ ਲੇਹ ਆਉਂਦੀ ਸੰਗਤ ਆਉਂਦੀ ਹੈ ਨਾ, ਪੱਥਰ ਸਾਹਿਬ ਗੁਰਦੁਆਰਾ ਸਾਹਿਬ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਉੱਥੇ ਦਰਸ਼ਨ ਕਰਕੇ ਮੁੜ ਜਾਂਦੇ ਆ। ਜਿਹੜਾ ਇਹ ਦਰਖਤ ਦੇਖ ਰਹੇ ਆ, ਗੁਰੂ ਸਾਹਿਬ ਜੀ ਨੇ ਇਹ ਦਰਖਤ ਦਾ ਨਾਮ ਹੈਗਾ ਮਿਸਵਾਕ, ਮਿਸਵਾਕ। ਗੁਰੂ ਸਾਹਿਬ ਜੀ ਨੇ ਨਾ ਦਾਤਣ ਕਰਕੇ ਇਸ ਥਾਂ ਤੇ ਗੱਡਤੀ ਸੀ ਤੇ ਇਹ ਦਰਖਤ ਦੇਖੋ ਅੱਜ ਕਿੱਡਾ ਵੱਡਾ ਹੋ ਗਿਆ ਤੇ ਹਰਾ ਖੜਾ। ਪਹਿਲਾਂ ਇਹ ਸਾਰਾ ਜੰਗਲ ਸੀਗਾ, ਪਹਿਲਾਂ ਇਹ ਸਾਰਾ ਜੰਗਲ ਸੀ, ਰੇਗਿਸਤਾਨ ਦਾ ਜੰਗਲ ਸੀ ਇੱਕ ਹਿਸਾਬ ਦਾ, ਇੱਥੇ ਕੋਈ ਨਹੀਂ ਆਉਂਦਾ ਜਾਂਦਾ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਏ ਸੀ ਇੱਥੇ, ਠੀਕ ਹੈ ਜੀ। ਹਾਂ ਦੇਖੋ ਲਦਾਖ ਦੇ ਜਿਹੜੇ ਲੋਕ ਆ ਨਾ, ਗੁਰੂ ਸਾਹਿਬ ਨੂੰ ਪੂਜਦੇ ਆ ਦੋਸਤੋ ਇੱਥੇ। ਆਹ ਦੇਖੋ।